ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ 27 ਅਪ੍ਰੈਲ। 27 ਅਪ੍ਰੈਲ ਦਾ ਸਿੱਖ ਇਤਿਹਾਸ। ਅੱਜ ਦੇ ਦਿਨ ਜਿਹੜਾ ਕਰਤਾਰਪੁਰ ਜਲੰਧਰ ਦੇ ਵਿੱਚ ਪੈਂਦੇ ਖਾਂ ਨੇ ਗੁਰੂ ਮਹਾਰਾਜ ਜੀ ਤੇ ਹਮਲਾ ਕਰਿਆ ਸੀ, ਉਸ ਦਾ ਦੂਸਰਾ ਦਿਨ ਸੀ। ਦੂਸਰੇ ਦਿਨ ਵੀ ਇਹ ਜੰਗ ਆਰੰਭ ਰਹੀ ਸੀ ਤੇ ਅੱਜ ਦੇ ਦਿਨ ਬਹੁਤ ਜ਼ਿਆਦਾ ਸਿੱਖ ਵੀ ਸ਼ਹੀਦ ਹੋ ਗਏ ਸੀ ਤੇ ਪੈਂਦੇ ਖਾਂ ਦੀ ਫੌਜ ਦੇ ਬਹੁਤ ਸਿਪਾਹੀ ਵੀ ਸ਼ਹੀਦ ਹੋ ਗਏ ਸੀ। ਤੇ ਇਹ ਅੱਜ ਜੰਗ ਆਰੰਭ ਰਹੀ ਸੀ। ਅੱਜ ਦੇ ਦਿਨ ਹੀ ਮੁਗਲ ਬਾਦਸ਼ਾਹ ਫਰੁੱਖਸੀਅਰ ਨੂੰ ਕਤਲ ਕਰ ਦਿੱਤਾ ਸੀ। ਇਹ ਫਰੁੱਖਸੀਅਰ ਬਾਦਸ਼ਾਹ ਸ਼ਾਹ ਬਹਾਦਰ ਤੋਂ ਬਾਅਦ ਦੂਜਾ ਸਭ ਤੋਂ ਵੱਡਾ ਜ਼ਾਲਮ ਬਾਦਸ਼ਾਹ ਬਣਿਆ। ਬਾਅਦ ਇਸ ਨੇ ਸਿੱਖਾਂ ਦੇ ਉੱਤੇ ਬਹੁਤ ਜ਼ੁਲਮ ਕਰਿਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਨ ਵਾਲਾ ਤੇ ਹੋਰ ਬੇਅੰਤ ਸਿੱਖਾਂ ਨੂੰ ਸ਼ਹੀਦ ਕਰਨ ਵਾਲਾ ਇਹ, ਇਸ ਨੂੰ ਜਿਸ ਨੇ ਰਾਜ ਦਵਾਇਆ ਸੀ, ਉਹ ਇਸ ਦੇ ਚਚੇਰੇ ਭਰਾ ਸਨ ਤੇ ਉਹਨਾਂ ਨੇ ਹੀ ਸੈਦੇ ਨੂੰ ਅੰਨ੍ਹਾ ਕਰਕੇ ਇਸ ਦਾ ਅੱਜ ਦੇ ਦਿਨ 27 ਅਪ੍ਰੈਲ 1719 ਨੂੰ ਕਤਲ ਕਰ ਦਿੱਤਾ। ਤੇ ਅੱਜ ਦੇ ਦਿਨ ਹੀ ਜੈਤੋ ਦੇ ਮੋਰਚੇ ਦੇ ਲਈ ਆਖਰੀ ਜਥਾ ਸ੍ਰੀ ਅਕਾਲ ਤਖਤ ਸਾਹਿਬ, ਇਹ ਅਕਾਲ ਤਖਤ ਸਾਹਿਬ ਤੋਂ ਜਦੋਂ ਜਥਾ ਚੱਲਿਆ ਤਾਂ ਜੈਤੋ ਪਹੁੰਚਿਆ ਤਾਂ ਉੱਥੇ ਜ਼ਿਆਦਾ ਸਿੱਖਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਜਾਂ ਲਾਠੀਚਾਰਜ ਜੋ ਤੁਸੀਂ ਇਤਿਹਾਸ ਦੇ ਵਿੱਚ ਸੁਣਿਆ ਉਹ ਹੋਇਆ। ਤਾਂ ਅੱਜ ਦੇ ਦਿਨ ਅੰਗਰੇਜ਼ ਸਰਕਾਰ ਸਿੱਖਾਂ ਇਸ ਫੈਸਲੇ ਅੱਗੇ ਝੁਕ ਗਈ ਸੀ। ਉਹਨਾਂ ਨੇ ਜਿਹੜਾ ਅਖੰਡ ਪਾਠ ਸਾਹਿਬ ਤੇ ਪਾਬੰਦੀ ਲਾਈ ਹੋਈ ਸੀ ਤੇ ਜੈਤੋ ਪਹੁੰਚ ਕੇ ਉਹ ਸਿੱਖਾਂ ਨੇ ਆਰੰਭ ਕਰੇ ਤੇ ਜਿੰਦਾ ਅਕਾਲ ਪੁਰਖ ਦਾ ਧੰਨਵਾਦ ਕੀਤਾ। ਤੇ ਇਹ ਅੱਜ ਦੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਖਰੀ ਜਥਾ ਜੈਤੋ ਦੇ ਮੋਰਚੇ ਦੇ ਲਈ ਚੱਲਿਆ ਸੀ। ਇਹ ਸੰਨ ਜੀ ਨੂੰ ਆਖਰੀ ਜਥਾ ਚੱਲਿਆ ਸੀ, ਜਦੋਂ ਅੰਗਰੇਜ਼ ਸਰਕਾਰ ਨੇ ਸਿੱਖਾਂ ਦੀ ਮੰਨ ਲਈ ਸੀ। 27 ਅਪ੍ਰੈਲ ਦਾ।